ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬੇਸ਼ੱਕ ਪੰਜਾਬ ਪੁਲਿਸ ਵੱਲੋਂ ਪੂਰੇ ਸੂਬੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਲਈ ਹੁਣ ਨਸ਼ਾ ਕਰਨ ਵਾਲੇ ਨੌਜਵਾਨਾਂ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਅੰਦਰ ਸੁੱਟਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਸ਼ੱਕ ਜਤਾਇਆ ਜਾਂਦਾ ਹੈ ਕਿ ਜ਼ਿਆਦਾਤਰ ਨਸ਼ੇੜੀ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਪਰ ਫਿਰ ਵੀ ਸੂਬੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅੱਜ ਸਵੇਰੇ ਕਰੀਬ ਛੇ ਵਜੇ ਬਟਾਲਾ ਦੇ ਤਾਂਗ ਬਾਜ਼ਾਰ ਇਲਾਕੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨੇ ਇੱਕ ਮੁਨਿਆਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਚੋਰ ਰਾਡ ਅਤੇ ਜੈਕ ਲਗਾ ਕੇ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਵਿੱਚ ਵੜੇ ਅਤੇ ਅੰਦਰੋਂ ਤੀਹ ਹਜ਼ਾਰ ਰੁਪਏ ਦੇ ਨਵੇਂ ਨੋਟਾਂ ਦੇ ਹਾਰ ਲੈ ਕੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਸਣੀ ਨੀਅਰ ਨੇ ਦੱਸਿਆ ਕਿ ਉਹਨਾਂ ਨੂੰ ਗੁਆਂਢੀ ਦੁਕਾਨਦਾਰ ਦਾ ਫੋਨ ਆਇਆ ਕਿ ਕੁਝ ਨੌਜਵਾਨ ਉਹਨਾਂ ਦੀ ਦੁਕਾਨ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਹਨ ਅਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਦੁਕਾਨ ਵਿੱਚੋਂ ਨਵੀਂ ਕਰੰਸੀ ਦੇ ਨੋਟਾਂ ਦੇ ਹਾਰ ਗਾਇਬ ਹੋ ਚੁੱਕੇ ਸਨ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਕਰੀਬ ਤੀਹ ਹਜ਼ਾਰ ਰੁਪਏ ਦੇ ਨਵੇਂ ਨੋਟ ਲੱਗੇ ਹਾਰ ਚੋਰੀ ਹੋ ਗਏ ਹਨ। ਦੂਜੇ ਪਾਸੇ ਦਸ਼ਮਦੀਨ ਨੇ ਦੱਸਿਆ ਹੈ ਕਿ ਦੋ ਨੌਜਵਾਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਉਹ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਆਏ ਸਨ ਅਤੇ ਦੂਜੇ ਪਾਸੇ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਈ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ।
ਸ਼ੰਮੀ ਨਈਅਰ।
ਕੀ ਹੋਇਆ ਤੁਹਾਡੇ ਇੱਥੇ?
ਇਹ ਕੋਈ ਮੈਨੂੰ ਸਵੇਰੇ ਕੋਈ ਦਸ ਛੇ ਕੁ ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਅਹ ਮੋਟਰ ਸਪਲਾਈ, ਅਹ ਮੋਟਰ ਪੰਪ ਤੇ ਲੱਗਾ ਦਾ, ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ। ਅੱਛਾ ਬਸ ਆਏ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ ਦੀ।
ਕੀ ਕੀ ਗਿਆ ਅੰਦਰੋਂ ਪਤਾ ਲੱਗਾ ਕੁਛ?
ਅੰਦਰ ਹਾਰ ਗਏ ਨੇ ਤੀਹ ਕੁ ਹਜ਼ਾਰ ਰੁਪਏ ਦੇ ਨੋਟਾਂ ਦੇ।
ਕਿੰਨੇ? ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਫੋਟੋ ਨਹੀਂ ਆਈ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋਵੇ?
ਇਹ ਮੇਰਾ ਖਿਆਲ ਕੋਈ ਦਸ ਮਿੰਟ ਘੱਟ ਛੇ ਦੀ ਹੈ, ਛੇ ਵਜੇ ਦੇ ਲਾਗੇ ਚੱਕ ਗਈ ਹੈ।
ਛੇ ਵਜੇ ਲੱਗ ਚੱਕੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕਹਿ ਰਹੇ ਹਾਂਜੀ ਹੋ ਗਈ।
ਪਤਾ ਲੱਗਾ ਕਾਹਦੇ ਨਾਲ ਸ਼ਟਰ ਤੋੜਿਆ ਗਿਆ?
ਇਹ ਮੈਂ ਕਿਹਾ ਰਾੜ ਰਾੜ ਨਾਲ ਹੀ ਕੋਈ ਸ਼ਟਰ ਤਾਂ ਕੀਤਾ ਉਹਨਾਂ ਨੇ। ਲੋਹੇ ਦਾ ਰਾਡ ਕਹਿੰਦਾ ਫੜਿਆ ਦਾ ਸੀ ਉਹਨਾਂ ਦਾ।
ਅੱਛਾ ਜੀ।
ਮੈਂ ਸਵੇਰੇ ਸਵਾ ਕੁ ਛੇ ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ 'ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਦਾ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨੇ ਉਹ ਬਰਛਾ ਲੈ ਕੇ ਮੈਨੂੰ ਨਾ ਐਉਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੀਤੀ, ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਹੈ ਚੋਰੀ ਤੇ ਆ ਜਾ ਦਵਾ ਦਵਾ। ਬਸ ਇਹ ਜਾਨੂੰ ਆ ਗਏ। ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ ਬਾਹਰ।
ਅੱਛਾ, ਉਹ ਹੈ ਕਾਹਤੇ ਸੀਗੇ?
ਇਹ ਸਪਲੈਂਡਰ ਤੇ ਸੀ ਮੋਟਰ।
ਆਏ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਤੇ ਸੰਧੂ ਨੇ ਟੈਲੀਫੋਨ ਗਿਆ ਸੀ ਕਿ ਮੇਰੀ ਦੁਕਾਨ 'ਤੇ ਚੋਰੀ ਹੋਈ ਆ, ਸ਼ਟਰ ਚੁੱਕ ਕੇ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖਭਾਲ ਕਰੋ, ਕੈਮਰੇ ਚੱਕ ਕੇ ਦੁਕਾਨ ਦੇਖਦੇ ਆ, ਬਾਅਦ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕੀ ਕੀ ਗਿਆ ਉਹਨਾਂ ਦਾ, ਦੱਸਿਆ ਕੁਛ?
ਫਿਰ ਬਾਹਰ ਨੂੰ ਦੱਸਦੇ ਗਏ ਕੋਈ ਥੋੜ੍ਹੇ ਬਹੁਤੇ ਪੰਜ ਸੱਤ ਹਜ਼ਾਰ ਰੁਪਏ ਨੁਕਸਾਨ ਦੱਸਦੇ।
ਠੀਕ ਹੈ।
ਕੀ ਕਾਰਵਾਈ ਕਰ ਰਹੇ?
ਬਿਆਨ ਲਿਖ ਕੇ ਕਾਰਵਾਈ ਕਰ ਦਿੰਦੇ ਹਾਂ।